Jalalabaad Shri Mukatsar ਸਾਹਿਬ ਰੋਡ ਤੇ ਪਿੰਡ ਸੈਦੋਕੇ ਨਜ਼ਦੀਕ ਵਾਪਰੇ ਹਾਦਸੇ 'ਚ ਦੋ ਨੌਜਵਾਨਾਂ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਕਾਰ ਦਾ ਸੰਤੁਲਨ ਵਿਗੜਨ ਕਾਰਨ ਕਾਰ ਦਰੱਖਤ ਵੱਜ ਕੇ ਪਲਟ ਗਈ, ਜਿਸ ਕਾਰਨ ਦੋਵਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਦੋਸਤ ਦਾ ਬੇਟਾ ਤੇ ਇੱਕ ਉਹਦਾ ਫਰੈਂਡ ਮੁਕਤਸਰ ਮੈਰਿਜ ਤੇ ਗਏ ਸੀ। ਰਾਤ ਨੂੰ ਵਾਪਸ ਆ ਰਹੇ ਸੀ। ਗੱਡੀ 'ਚ ਪਤਾ ਨਹੀਂ ਉਹਨਾਂ ਦੀ ਅੱਖ ਲੱਗ ਗਈ ਜਾਂ ਇੱਕ ਪੁਲ ਕ੍ਰਾਸ ਕਰਨ ਤੋਂ ਬਾਅਦ ਕਿਤੇ ਕੰਟਰੋਲ ਤੋਂ ਬਾਹਰ ਹੋ ਕੇ, ਬੇਕਾਬੂ ਹੋ ਕੇ ਗੱਡੀ ਖੇਤਾਂ ਵਿੱਚ ਜਾ ਡਿੱਗੀ। ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਈ। ਸਾਨੂੰ ਤਿੰਨ ਕੁ ਵਜੇ ਸਵੇਰੇ ਉੱਥੋਂ ਫੋਨ ਆਇਆ ਮੇਰੇ ਦੋਸਤ ਨੂੰ, ਕਿਸੇ ਰਾਹਗੀਰ ਨੇ ਜਾ ਕੇ ਵੇਖਿਆ ਤੇ ਤੱਕ ਉਹਨਾਂ ਦੀ Death ਹੋ ਚੁੱਕੀ ਸੀ।
ਇਹ ਆਪਣੇ ਜੀ Accident ਹੋਇਆ ਸੀਗਾ ਤੇ ਬਾਕੀ ਥਾਣੇ ਸਦਰ ਚ ਪਿੰਡ ਪੈਂਦਾ ਸੀਗਾ ਇਹ, ਤੇ ਪੁਲਿਸ ਗਈ ਮੌਕੇ ਤੇ ਉੱਥੇ ਤੇ ਪਰਿਵਾਰਕ ਮੈਂ- ਅ, ਮੈਂਬਰਾਂ ਦੇ ਤੌਰ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਉਹਨਾਂ ਕਰਾਈ ਹੈ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜੀ।
ਦੋਵੇਂ ਨੌਜਵਾਨ Jalalabaad ਦੇ ਰਹਿਣ ਵਾਲੇ ਸਨ, ਜੋ Shri Mukatsar ਸਾਹਿਬ ਵਿਖੇ ਵਿਆਹ ਸਮਾਗਮ ਤੋਂ ਘਰ ਪਰਤ ਰਹੇ ਸਨ। Fazilka ਤੋਂ ਸੁਨੀਲ ਨਾਗਪਾਲ, Jagbani ਟੀਵੀ।